ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਸ਼ਾਂ-ਵਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਆਰਡੀ ਫੈਮਿਲੀ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਅਜਦੀਵ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ ਉਮਰ ਜਾਤ ਗੋਤ ਕੱਦ ਕਮ ਪ੍ਰਾਪਰਟੀ ਭੈਣ ਭਰਾ ਮੰਗ ਪੜਾਈ ਪਤਾ ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਐਡ ਕੁਝ ਦਿਨ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਰੇ ਆਰਡੀ ਫੈਮਿਲੀ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਤੇ ਆਓ ਅੱਜ ਦੇ ਵੀਡੀਓ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਨੂਜ ਮਹਾਜਨ ਜਨਮ 12 10 1992 ਕਾਸਟ ਮਹਾਜਨ ਗੋਤ ਲੰਮੇ ਪੜਾਈ 10 ਪਾਸ ਡਿਪਲੋਮਾ ਕੰਪਿਊਟਰ 3 ਸਾਲ ਦਾ ਕੱਦ 5 ਫੁੱਟ 6 ਇੰਚ ਕੰਮ ਇਮੀਗ੍ਰੇਸ਼ਨ ਦਾ ਤਨਖਾਹ 22000 ਮਹੀਨਾ ਇਨਾਂ ਦਾ ਇੱਕ ਛੋਟਾ ਭਰਾ ਹੈ ਮਕਾਨ 111 ਗਜ ਦਾ ਆਪਣਾ ਪਿਤਾ ਐਕਸਪਾਇਰਡ ਨੇ ਮਾਤਾ ਹਾਊਸ ਵਾਈਫ ਨੇ ਤੇ ਘਰ ਵਿੱਚ ਬੁਟੀਕ ਦਾ ਕੰਮ ਕਰਦੇ ਨੇ ਪਤਾ ਅੰਮ੍ਰਿਤਸਰ ਸਾਹਿਬ ਲక్ష్ਮੀ ਵਿਹਾਰ 88 ਫੁੱਟ ਰੋਡ ਹਾਊਸ ਨੰਬਰ 105 ਅੰਮ੍ਰਿਤਸਰ ਸਾਹਿਬ ਲੜਕਾ ਤਲਾਕशुदा ਹੈ ਜੀ ਲੜਕੇ ਦੀ ਖੱਬੀ ਬਾਹ ਕਮਜ਼ੋਰ ਹੈ ਪਰ ਸਕੂਟਰ ਗੱਡੀ ਸਭ ਚਲਾ ਲੈਂਦੇ ਨੇ ਮੰਗ ਇਹਨਾਂ ਨੂੰ ਲੜਕੀ 10 ਜਾਂ 12 ਪਾਸ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਕਾਸਟ ਦੀ ਹੋਵੇ ਪਰ ਮੱਝ ਵੀ ਸਿੱਖਾਂ ਦੀ ਨਾ ਹੋਵੇ ਬਿਆ ਸਿੰਪਲ ਕਰਨਾ ਹੈ ਇਹਨਾਂ ਨੂੰ ਇਹਨਾਂ ਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 28/4/1999 ਕੱਦ 5'10" ਕਾਸਟ ਚਰਸੀਖ ਗੋਤ ਤੂਰ ਪੜਾਈ ਬੀਏ ਜ਼ਿਲ੍ਹਾ ਮੋਗਾ ਲੜਕਾ ਅਮਰੀਕਾ ਵਿੱਚ ਵਰਕ ਪਰਮਿਟ ਤੇ ਹੈ ਇਹਨਾਂ ਦੀ ਇੱਕ ਭੈਣ ਤੇ ਇੱਕ ਭਰਾ ਹਨ ਕੈਨੇਡਾ ਵਿੱਚ ਪੀਆਰ ਨੇ ਜ਼ਮੀਨ 16 ਗਿੱਲੇ ਦੋਨਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ ਮਾਂਗੇ ਇਹਨਾਂ ਨੂੰ ਲੜਕੀ ਵਧੀਆ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੈਨੇਡਾ ਅਮਰੀਕਾ ਵਿੱਚ ਪੀਆਰ ਚਾਹੀਦੀ ਹੈ ਲੜਕੀ ਬਿਨਾ ਬੱਚੇ ਤੋਂ ਤਲਾਕशुदा ਵੀ ਮਨਜ਼ੂਰ ਹੈ ਲੜਕੀ ਦੀ ਕਾਸਟ ਜਟ ਸਿੱਖੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਗੋਤ ਸੰਧੂ ਕਾਸਟ ਜਟ ਸਿੱਖ ਜਨਮ 1/4/1997 ਕੱਦ 5 ਫੁੱਟ 8 ਇੰਚ ਪੜਾਈ ਮਾਸਟਰ ਡਿਗਰੀ ਸੌਫਟਵੇਅਰ ਇੰਜੀਨੀਅਰਿੰਗ ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ ਸਾਰਾ ਪਰਿਵਾਰ ਯੂਐਸਏ ਵਿੱਚ ਹੈ ਲੜਕਾ ਯੂਐਸਏ ਵਿੱਚ ਸਿਟੀਜ਼ਨ ਹੈ ਲੜਕੇ ਦਾ ਯੂਐਸਏ ਵਿੱਚ ਵਧੀਆ ਕਾਰੋਬਾਰ ਹੈ ਲੜਕੇ ਦੇ ਯੂਐਸਏ ਵਿੱਚ ਕਈ ਘਰ ਨੇ ਵਧੀਆ ਪ੍ਰਾਪਰਟੀ ਹੈ ਲੜਕੇ ਦਾ ਇੰਡੀਆ ਦਾ ਪਤਾ ਜਲੰਧਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਸੋਹਣੀ ਸੁਨੱਖੀ ਲੜਕੀ ਕੈਨੇਡਾ ਯੂਐਸਏ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 26/1/2000 ਗੋਤ ਪਠੜ੍ਹਲ ਪੜ੍ਹਾਈ 10 ਪਾਸ ਕਾਸਟ ਜਟ ਸਿੱਖ ਕੱਦ 5 ਫੁੱਟ 8 ਇੰਚ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ ਜ਼ਮੀਨ 8 ਕਿੱਲੇ ਇੰਡੀਆ ਦਾ ਪਤਾ ਲੁਧਿਆਣਾ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਕੰਮ ਆਟੋ ਮਕੈਨਿਕ ਦਾ ਲੜਕਾ ਸੁਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਰਵਜੀਤ ਸਿੰਘ ਸੇਖੋ ਜਨਮ 1994 ਕੱਦ 5 ਫੁੱਟ 10 ਇੰਚ ਕਾਸਟ ਚੜ੍ਹ ਸੇਖ ਪੜਾਈ ਪਲੱਸ 2 ਅਤੇ ਐਗਰੀ ਰਿਸਰਚ ਡਿਪਲੋਮਾ ਪਤਾ ਸ਼੍ਰੀ ਗੰਗਾ ਨਗਰ ਇਹਨਾਂ ਦੀ ਇੱਕ ਭੈਣ ਤੇ ਇਹ ਤਿੰਨ ਭਰਾ ਹਨ ਪੈਣ ਮੈਰੜਾ ਜੀ ਜ਼ਮੀਨ 99 ਬਿਗੇ ਤਿੰਨਾਂ ਭਰਾਵਾਂ ਨੂੰ 32-32 ਬਿਗੇ ਆਉਂਦੀ ਹੈ ਕੰਮ ਖੇਤੀਬਾੜੀ ਕਰਦੇ ਨੇ ਮੰਗੇਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਦਾਸ ਦੇਹ ਦੇ ਕੋਈ ਮੰਗ ਨਹੀਂ ਲੜਕੀ ਦੀ ਕਾਸਟ ਜੜ ਸਿੱਖੀ ਹੋਵੇ ਇਹਨਾਂ ਨੂੰ ਇਹਦਾ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਉਮਰ 33 ਸਾਲ ਕਾਸਟ ਜੜ ਸਿੱਖ ਕੱਦ 5 ਫੁੱਟ 8 ਇੰਚ ਪੜ੍ਹਾਈ ਪਲੱਸ 2 ਕੰਮ ਖੇਤੀਬਾੜੀ ਤੇ ਡੇਅਰੀ ਫਾਰਮ ਦਾ ਵਧੀਆ ਕਾਰੋਬਾਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਕ ਵੱਡਾ ਭਰਾ ਮੈਰਿਡ ਹੈ ਜ਼ਮੀਨ ਚੌਕ ਕੁੱਲ 14 ਕਿੱਲੇ ਦੋਵਾਂ ਭਰਾਵਾਂ ਨੂੰ 7-7 ਕਿੱਲੇ ਆਉਂਦੀ ਹੈ ਲੜਕਾ ਸੋਹਣਾ ਸੁਨੱਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਜੱਟ ਸਿੱਖ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਇਹਨਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ ਸਤੰਬਰ 1994 ਕੱਦ 5 ਫੁੱਟ 8 ਇੰਚ ਕਾਸਟ ਜੱਟ ਸਿੱਖ ਪਤਾ ਅੰਮ੍ਰਿਤਸਰ ਸਾਹਿਬ ਪੜਾਈ ਡਿਪਲੋਮਾ ਆਈਟੀਆ ਲੜਕਾ ਜੁਕੇ ਵਿੱਚ ਹੈ ਜੀ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੀ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ ਇੱਕ ਭੈਣ ਅਨਮੈਰਿਡ ਕੈਨੇਡਾ ਵਿੱਚ ਹੈ ਲੜਕਾ ਸੋਨਾ ਸੁਨੱਖਾ ਹੈ ਮੰਗੀਆਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ ਲੜਕੀ ਦੀ ਕਾਸਟ ਜੜ ਸਿੱਖੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਜਸਵਿੰਦਰ ਸਿੰਘ ਆਲਖ ਉਮਰ 29 ਸਾਲ ਕੱਦ 5 ਫੁੱਟ 11 ਇੰਚ ਕਾਸਟ ਜੜ ਸਿੱਖ ਪੜਾਈ ਪਲੱਸ 2 ਆਈਟੀਆਈ ਕੰਮ ਖੇਤੀਬਾੜੀ ਕਰਦੇ ਨੇ ਪੈਣ ਇੱਕ ਜੁਕੇ ਵਿੱਚ ਡਾਕਟਰ ਨੇ ਪਿਤਾ ਐਕਸਪਾਇਰਡ ਨੇ ਮਾਤਾ ਹਾਊਸ ਵਾਈਫ ਨੇ ਜ਼ਿਲ੍ਹਾ ਮੋਗਾ ਮੰਗ ਇਹਨਾਂ ਨੂੰ ਲੜਕੀ ਫੋਰਨ ਕੰਟਰੀ ਦੀ ਹੋਵੇ ਭਾਵੇਂ ਤਲਾਕਸ਼ੋਦਾ ਜਾਂ ਬੱਚੇ ਵਾਲੀ ਵੀ ਹੋਵੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 1998 ਕੱਤ 6 ਫੁੱਟ ਪੜਾਈ ਪਲੱਸ 2 ਜੌਬ ਆਰਮੀ ਅਫਸਰ ਜ਼ਮੀਨ 5 ਕਿੱਲੇ ਕਾਸਟ ਰਾਮਗੜੀ ਸਿੱਖ ਪਤਾ ਗੁਰਦਾਸਪੁਰ ਇੱਕ ਭਰਾ ਅਨਮੈਰਿਡ ਹੈ ਜੀ ਜੋਬ ਕਰਦਾ ਹੈ ਇੱਕ ਭੈਣ ਅਨਮੈਰਿਡ ਹੈ ਲੜਕਾ ਬੈਸ਼ਨੂ ਹੈ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 22-23 ਸਾਲ ਦੀ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਹੋਵੇ ਇਹਨਾਂ ਨੂੰ ਰਾਮਗੜੀਆ ਸਿੱਖ ਤੇ ਜੱਟ ਕਾਸਟ ਵਾਲੇ ਹੀ ਸੰਪਰਕ ਕਰਨ ਲੜਕੀ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਪਠਾਨਕੋਟ ਕਲਾਂੌਰ ਤੋਂ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਮੋਚੀ ਮੁਸਲਿਮ ਲੜਕਾ ਜਨਮ 10 ਫਰਵਰੀ 1994 ਕੱਦ 5 ਫੁੱਟ 7 ਇੰਚ ਪੜਾਈ ਬੀਟੈਕ ਐਮਬੀਏ ਸੋਹਣਾ ਸੁਨੱਖਾ ਲੜਕਾ ਹੈ ਜੀ ਆਸਟ੍ਰੇਲੀਆ ਵਿੱਚ ਪੀਆਰ ਦੀ ਫਾਈਲ ਲਗਾਈ ਹੋਈ ਹੈ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਗੁਰਪ੍ਰੀਤ ਸਿੰਘ ਜਨਮ 1992 ਕੱਦ 5.9 ਇੰਚ ਕਾਸਟ ਜੜ ਸਿੱਖ ਪੜਾਈ ਹੋਟਲ ਮੈਨੇਜਮੈਂਟ ਲਿਵਨ ਜੂਸ ਯੂ ਐਸ ਏ ਇਨ ਓਨ ਵਰਕ ਪਰਮਿਟ ਪਤਾ ਸ੍ਰੀ ਫਤਿਹਗੜ੍ਹ ਸਾਹਿਬ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੇ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਯੂ ਐਸ ਏ ਅਤੇ ਜੂਰਪ ਨੂੰ ਪਹਿਲਾ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਕੁਨਾਲ ਸ਼ਾਹੀ ਜਨਮ 11/3/1995 ਜਨਮ ਸਮਾ ਸਾਢੇ 8:20 ਦੇ ਸਵੇਰ ਦਾ ਜਨਮ ਸਥਾਨ ਮੰਡੀ ਗੋਵਿੰਦਗੜ੍ਹ ਪੰਜਾਬ ਕਾਸਟ ਖੱਤਰੀ ਗੋਥ ਸ਼ਾਹੀ ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਜੌਬ ਅਕਾਊਂਟੈਂਟ ਪਿਤਾ ਸੰਜੀ ਕੁਮਾਰ ਸ਼ਾਹੀ ਕੈਸ਼ੀਅਰ ਨੇ ਮਾਤਾ ਸੰਜੁਗਤਾ ਸ਼ਾਹੀ ਹਾਊਸ ਵਾਈਫ ਨੇ ਇੱਕ ਪਹਿਣ ਮੈਰਿਡ ਹੈ ਜੀ ਲੜਕਾ ਸੋਹਣਾ ਸੁਨਖਾ ਰੰਗ ਸਾਫ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲਾ ਹੈ ਬਾਕੀ ਸੈਣੀ ਜਾਂ ਜੱਟ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਨੂੰ ਹੇਠਨ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸ਼ਰਮਾ ਮੰਗਲੀਕ ਲੜਕਾ ਜਨਮ 14/7/1996 ਕੱਦ 5 ਫੁੱਟ 10 ਇੰਚ ਜਨਮ ਸਮਾ 5:15 ਸਵੇਰ ਦਾ ਕਾਸਟ ਸਰਸੂਤ ਪੰਡਤਪੜਾਈ ਪਲਾਸਟੂ ਪੀਟੀ ਈ 72 ਸਕੋਰ ਲੜਕੇ ਨੂੰ 10 ਏਕੜ ਜ਼ਮੀਨ ਆਉਂਦੀ ਹੈ ਜ਼ਿਲ੍ਹਾ ਸੰਗਰੂਰ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੈਨੇਡਾ ਅਮਰੀਕਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ ਪੀਆਰ ਹੋਵੇ ਚਾਹੀਦੀ ਹੈ ਜੀ ਲੜਕੀ ਦੀ ਕਾਸਟ ਪੰਡਤ ਹੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਜੜ ਸਿੱਖ ਜਨਮ 7 ਦਸੰਬਰ 1997 ਕੱਦ 5 ਫੁੱਟ 10 ਇੰਚ ਇੱਕ ਭੈਣ ਕੈਨੇਡਾ 'ਚ ਮੈਰਿਡ ਹੈ ਜੀ ਇੱਕ ਭਰਾ ਹੈ ਪਿਤਾ ਜੇਈ ਇਲੈਕਟ੍ਰਿਸਿਟੀ ਬੋਰਡ ਵਿੱਚ ਮਾਤਾ ਹਾਊਸ ਵਾਈਫ ਨੇ ਪਤਾ ਬਟਾਲਾ ਲੜਕਾ ਕੈਨੇਡਾ ਵਿੱਚ ਪੀਆਰ ਹੈ ਜੌਬ ਸਿਕਿਉਰਟੀ ਗਾਰਡ ਦੀ ਲੜਕਾ ਸੂਣਾ ਸੁਨਖਾ ਹੈ ਮੰਗ ਲੜਕੀ ਦਾ ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ ਲੜਕੀ ਸੋਹਣੀ ਹੋਵੇ ਲੜਕੀ ਕੈਨੇਡਾ ਤੋਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ ਵਿਆਹ ਜਲਦੀ ਕਰਨਾ ਹੈ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ ਬਟਾਲਾ ਤੇ ਗੁਰਦਾਸਪੁਰ ਏਰੀਆ ਨੂੰ ਪਹਿਲਾ ਹੈ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 512000 ਕਾਸਟ ਜਟ ਸਿੱਖ ਕੱਦ 6 ਫੁੱਟ ਜ਼ਿਲ੍ਹਾ ਗੁਰਦਾਸਪੁਰ ਦਾ ਲੜਕਾ ਕੈਨੇਡਾ ਵਿੱਚ ਪੀਅਰ ਹੈ ਜੌਬ ਕੈਨੇਡਾ ਵਿੱਚ ਟਰਾਲਾ ਚਲਾਉਂਦਾ ਹੈ ਸਾਰੇ ਪਰਿਵਾਰ ਦੀ ਕੁੱਲ ਆਮਦਨ 80 ਲੱਖ ਰੁਪਏ ਸਾਲ ਦੀ ਹੈ ਇੱਕ ਪਣ ਕੈਨੇਡਾ ਵਿੱਚ ਮੈਰਿਡ ਹੈ ਲੜਕੇ ਨੂੰ 11 ਕਿੱਲੇ ਜ਼ਮੀਨ ਆਉਂਦੀ ਹੈ ਪਿਤਾ ਪੰਜਾਬ ਪੁਲਿਸ ਵਿੱਚ ਏਐਸਆਈ ਨੇ ਸਰਕਾਰੀ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਦਾ ਵਿਆਹ ਤੋਂ 10 ਦਿਨ ਬਾਅਦ ਹੀ ਤਲਾਕ ਹੋ ਗਿਆ ਸੀ ਲੜਕੇ ਨਾਲ ਲੜਕੀ ਦੇ ਵਿਚਾਰ ਨਹੀਂ ਸੀ ਮਿਲੇ ਨੜਕਾ ਬੇਕਸੂਰ ਹੈ ਸਾਰਾ ਪਰਿਵਾਰ ਅਮਰਤਾਰੀ ਹੈ ਲੜਕਾ ਸੁਨਾ ਸੁਨਕਾ ਹੈ ਲੜਕਾ ਮਰਤਾਰੀ ਹੈ ਜੀ ਮੰਗ ਲੜਕੀ ਵਧੀਆ ਸੋਹਣੀ ਸੁਨੱਖੀ ਪੜੀ ਲਿਖੀ ਹੋਵੇ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਘਰ ਸੰਭਾਲਣ ਵਾਲੀ ਹੋਵੇ ਲੜਕੀ ਅਮਰਤਾਰੀ ਜਾਂ ਅਮਰ ਸ਼ਗਨ ਦੀ ਇੱਛਾ ਰੱਖਦੀ ਹੋਵੇ ਪਰਿਵਾਰ ਵੱਲੋਂ ਦਾਦੇ ਦੀ ਕੋਈ ਮੰਗ ਨਹੀਂ ਲੜਕੀ ਸਿਰਫ ਇੰਡੀਆ ਤੋਂ ਹੋਵੇ ਲੜਕੀ ਕੁਆਰੀ ਹੋਵੇ ਜਦ ਕਾਸ਼ ਤੋਂ ਹੀ ਹੋਵੇ ਤਲਾਕਸ਼ੋਦਾ ਫੋਨ ਨਾ ਕਰਨ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 2/12/1992 ਕੱਦ 5 ਫੁੱਟ 8 ਇੰਚ ਕਾਸਟ ਜਰਸੀਖ ਵੈਸੇ ਲੜਕਾ ਕਟਿੰਗ ਵਾਲਾ ਜੀ ਪਰ ਪੱਗਵੰਦਾ ਜੀ ਗੋਤ ਸ਼ੋਕਰ ਪਤਾ ਪਿੰਡ ਪੁੰਨੀਆਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਕੰਮ ਖੇਤੀਬਾੜੀ ਕਰਦੇ ਨੇ ਆਪਣੀ ਜ਼ਮੀਨ 2 ਕਿੱਲੇ ਨੇ ਤੇ 5-6 ਕਿੱਲੇ ਠੇਕੇ ਤੇ ਖੇਤੀ ਕਰਦੇ ਨੇ ਇੰਨਾਂ ਕੋਲ ਆਪਣਾ ਡਾਇਰੈਕਟਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਨੇ ਮੈਰਿਡ ਨੇ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਆ ਭਾਵੇਂ ਘੱਟ ਪੜ੍ਹੀ ਹੋਵੇ ਲੜਕੀ ਜੱਟ ਜਾਂ ਸਿਆਣੀ ਕਾਸਟ ਦੀ ਹੋਵੇ ਦਾਸ ਦੇ ਜੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਕੁਲਵਿੰਦਰ ਸਿੰਘ ਜਨਮ 13 12 1997 ਕਾਸਟ ਜੱਟ ਸਿੱਖ ਗੋਤ ਰਾਣੂ ਜ਼ਮੀਨ 2 ਕਿੱਲੇ ਕੱਦ 5 ਫੁੱਟ 9 ਇੰਚ ਪਤਾ ਪਿੰਡ ਬੁਰਜ ਮਾਨਸਾ ਕੰਮ ਲੜਕਾ ਸਾਈਪ੍ਰਸ ਵਿੱਚ ਹੈ ਲੜਕੇ ਦਾ ਇੱਕ ਵੱਡਾ ਪਰ ਆਰਮੀ ਵਿੱਚ ਹੈ ਮੈਰਿਡ ਹੈ ਪਿਤਾ ਲਾਪ ਸਿੰਘ ਮਾਤਾ ਮਲਕੀਤ ਕੌਰ ਲੜਕਾ ਕੋਈ ਨਸ਼ਾਨੀ ਜੀ ਕਰਦਾ ਵੈਸ਼ਨੂ ਹੈ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਕੋਈ ਜਾਤੀ ਬੰਧਨ ਨਹੀਂ ਪਰ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪ੍ਰਸ ਨਾਲ ਲੈ ਕੇ ਜਾਣਾ ਹੈ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਗੋਤ ਮੈਤੋ ਕਾਸਟ ਰਵਿਦਾਸੀ ਸਿੱਖ ਉਮਰ 30 ਸਾਲ ਕੱਦ 5 ਫੁੱਟ 8 ਇੰਚ ਪੜ੍ਹਾਈ ਪਲੱਸ 2 ਇਹ ਦੋ ਭਰਾ ਨੇ ਪਿਤਾ ਐਕਸਪਾਇਰਡ ਨੇ ਮਾਤਾ ਹਾਊਸ ਵਾਈਫ ਨੇ ਕੰਮ ਰਾਜ ਮਿਸਤਰੀ ਏਰੀਅਮ ਰੇਕੋਟਲਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ 10 ਪਾਸ ਜਾਂ ਇਸ ਤੋਂ ਜ਼ਿਆਦਾ ਪੜ੍ਹੀ ਹੋਵੇ ਲੜਕੀ ਦੀ ਕਾਸ਼ ਰਵਿਦਾਸੀ ਸਿੱਖੀ ਹੋਵੇ ਇਹਨਾਂ ਨੂੰ ਸੰਗਰੂਰ ਬਰਨਾਲਾ ਧੂਰੀ ਖੰਨਾ ਨਾਬਾ ਇਲਾਕੇ ਨੂੰ ਪਹਿਲੇ ਜੀ ਇਹਨਾਂ ਨੂੰ ਇਹਨਾਂ ਦੇ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਤਲਵਿੰਦਰ ਸਿੰਘ ਪਤਾ ਕੈਲਗਰੀ ਕੈਨੇਡਾ ਕਾਸਟ ਰਾਮਗੜੀਆ ਸਿੱਖ ਜਨਮ 21/11/1995 ਕੱਦ 5 ਫੁੱਟ 10 ਇੰਚ ਪੜਾਈ ਮਾਸਟਰ ਆਫ ਇੰਜੀਨੀਅਰਿੰਗ ਫਰੋਮ ਯੂਨੀਵਰਸਿਟੀ ਆਫ ਕੈਲਗਰੀ ਜੋਬ ਜੀਓਲੋजिस्ट ਐਟ ਫੋਰਟ ਮੈਕਮਰੀ ਲੜਕਾ ਕੈਨੇਡਾ ਵਿੱਚ ਪੀਆਰ ਹੈ ਲੜਕੇ ਦਾ ਇੰਡੀਆ ਪਾਤਣਾ ਵਿੱਚ ਘਰ ਹੈ ਜ਼ਮੀਨ ਤਿੰਨ ਕਿੱਲੇ ਪਿਤਾ ਗੁਰਨਾਮ ਸਿੰਘ ਰਿਟਾਇਰਡ ਮੈਥ ਟੀਚਰ ਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਨੇ ਮੈਰਿਡ ਨੇ ਭਰਾ ਕੋਈ ਨਹੀਂ ਪਤਾ ਪਾਤੜਾ ਜ਼ਿਲ੍ਹਾ ਪਟਿਆਲਾ ਲੜਕਾ ਸੋਹਣਾ ਸੁਨੱਖਾ ਹੈ ਕੋਈ ਨਸ਼ਾ ਨਹੀਂ ਕਰਦਾ ਕਦੇ-ਕਦੇ ਨੌਨਵੇਜ ਖਾ ਲੈਂਦਾ ਹੈ ਮੰਗ ਇਹਨਾਂ ਨੂੰ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਕੈਨੇਡਾ ਚ ਲੜਕੀ ਨੂੰ ਪਹਿਲਾ ਹੈ ਲੜਕੀ ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ ਜਾਂ ਇੰਡੀਆ ਤੋਂ ਹੋਵੇ ਰਾਮਗੜੀ ਸਿੱਖ ਕਾਸਟ ਨੂੰ ਪਹਿਲਾ ਹੈ ਤੇ ਜਰਨਲ ਦੇ ਪੰਜਾਬੀ ਖਤਰੀ ਬੀਬ ਸੰਪਰਕ ਕਰ ਸਕਦੇ ਨੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਦਲਵੀਰ ਸਿੰਘ ਜਨਮ 1995 ਕਾਸਟ ਜੱਟ ਸਿੱਖ ਗੋਤ ਢੀਂਡਸਾ ਕੱਦ 5 ਫੁੱਟ 10 ਇੰਚ ਪੜਾਈ 10th ਪਾਸ ਪਤਾ ਜ਼ਿਲ੍ਹਾ ਨਮਾਸ਼ਹਿਰ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦੇ ਇੱਕ ਛੋਟਾ ਭਰਾ ਹੈ ਇੱਕ ਭੈਣ ਮੈਰਿਡ ਹੈ ਕੰਮ ਰਾਜ ਮਿਸਤਰੀ ਦਾ ਆਮਦਨ 20000 ਇੱਕ ਮਹੀਨੇ ਦੀ ਇਹਨਾਂ ਦਾ ਇੱਕ ਸਿੰਪਲ ਮਕਾਨ ਹੈ ਆਪਣਾ ਲੜਕਾ ਕੋਈ ਨਸ਼ਾ ਨਹੀਂ ਜੀ ਕਰਦਾ ਸ਼ੁੱਧ ਵੈਸ਼ਨੂ ਹੈ ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਸ ਦੇਹ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਕਿਸੇ ਵੀ ਕਾਸ਼ਟ ਦੀ ਹੋਵੇ ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸ਼ਟ ਰਾਮਗੜੀਆ ਗੋਤਰਾਸੀ ਜਨਮ 14 ਤੰ 1992 ਪੜਾਈ ਪਲੱਸ 2 ਕੱਦ 5 ਫੁੱਟ 10 ਇੰਚ ਪਤਾ ਫੰਬੀਆਂ ਜ਼ਿਲ੍ਹਾ ਹੁਸ਼ਿਆਰਪੁਰ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਵੱਡੀ ਭੈਣ ਮੈਰਿਡ ਹੈ ਇਟਲੀ ਵਿੱਚ ਕੰਮ ਸੈਮਸੰਗ ਕੰਪਨੀ ਇਲੈਕਟ੍ਰੀਸ਼ੀਅਨ ਐਂਡ आरओ सीसीटीवी वर्क ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ। ਰਾਮਗੜੀ ਆਕਾਸ਼ ਨੂੰ ਪਹਿਲਾ ਲੜਕੀ ਜੱਟ ਸੈਣੀ ਐਸੀ ਕਾਸਟ ਤੋਂ ਹੋਵੇ। ਦਾਸ ਦੀ ਪਰਿਵਾਰ ਵੱਲੋਂ ਕੋਈ ਮੰਗਣੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਜਨਮ 1993 ਕੱਦ 5 ਫੁੱਟ 7 ਇੰਚ ਪੜਾਈ ਬੀਟਾ ਕੰਡਿਆ ਤੋਂ ਪਤਾ ਮੁਕਾ ਆਕਾਸ਼ ਰਾਮਗੜੀਆ। ਲੜਕਾ ਬ੍ਰਿਟਿਸ਼ ਕਲੰਬੀਆ ਵਿੱਚ ਵਰਕ ਪਰਮਿਟ ਤੇ ਹੈ। ਲੜਕਾ ਸ਼ੁੱਧ ਵੈਸ਼ਨੂ ਹੈ। ਛੋਟ ਲੜਕੇ ਨੇ ਲੜਕੇ ਦੇ ਛੋਟੇ ਭੈਣ ਤੇ ਭਰਾ ਕੈਨੇਡਾ ਵਿੱਚ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਐ ਕੈਨੇਡਾ ਤੋਂ ਲੜਕੀ ਨੂੰ ਪਹਿਲਾ ਹੈ ਲੜਕੀਆਂ ਸਿਰਫ ਰਾਮਗੜੀ ਕਾਸਟ ਤੋਂ ਹੀ ਹੋਵੇ ਲੜਕੀ ਸਿਰਫ ਰਾਮਗੜੀ ਕਾਸਟ ਤੋਂ ਹੀ ਹੋਵੇ ਇਹਨਾਂ ਨੂੰ ਜਿਹੜੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਗੋਤ ਚਹਲ ਕਾਸਟ ਜਟ ਸਿੱਖ ਕੱਦ 5 ਫੁੱਟ 11 ਇੰਚ ਜਨਮ ਜਨਵਰੀ 1993 ਪੜਾਈ ਡਿਪਲੋਮਾ ਇਨ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਡਿਗਰੀ ਬੀਟੈਕ ਇਲੈਕਟ੍ਰੀਕਲ ਕੰਮ ਮਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ ਪਤਾ ਭੀਖੀ ਮਾਲਸਾ ਲੜਕੇ ਨੂੰ 6+ ਏਕੜ ਜ਼ਮੀਨ ਹੈ ਇਹਨਾਂ ਦੀਆਂ ਦੋ ਭੈਣਾਂ ਨੇ ਭੈਣਾ ਮੈਰਿਡ ਨੇ ਪੰਜਾ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਸਿਟੀਜ਼ਨ ਨੇ ਇੱਕ ਪ੍ਰਾ ਅਨਮੈਰਡਾ ਪੁਰਤਗਾਲ ਵਿੱਚ ਪੀਆਰ ਹੈ ਪਿਤਾ ਰਿਟਾਇਰਡ ਜੀ ਨੇ ਉਹਨਾਂ ਦੀ 60500 ਮਹੀਨਾ ਹੈ ਮਾਤਾ ਹਾਊਸ ਵਾਈਫ ਨੇ ਮੰਗ ਲੜਕੀ ਪੜ੍ਹੇ ਲਿਖੀ ਵਧੀਆ ਨਰਮ ਸੁਭਾਅ ਵਾਲੀ ਸੋਹਣੀ ਸੁਨੱਖੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਉਮਰ 30 ਸਾਲ ਕਾਸ਼ਰਮ ਗੜੀਆ ਪੜ੍ਹਾਈ ਪਲੱਸ 2 ਲੜਕੇ ਦਾ ਆਪਣਾ ਫਰਨੀਚਰ ਹਾਊਸ ਹੈ ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ ਜ਼ਿਲ੍ਹਾ ਫਾਜ਼ਿਲਕਾ ਲੜਕਾ ਕੋਈ ਨਸ਼ਾ ਨਹੀਂ ਜੀ ਕਰਦਾ ਤਿੰਨ ਭੈਣਾਂ ਨੇ ਮੈਰਣ ਨੇ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ ਇਹਨਾਂ ਨੂੰ ਇਹਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਮਹਿਰਾ ਸਿੱਖ ਕੱਦ 5 ਫੁੱਟ 5 ਇੰਚ ਜਨਮ 1993 ਪੜ੍ਹਾਈ ਬੀਏ ਪਤਾ ਧੂਰੀ ਕੰਮ ਪ੍ਰਾਈਵੇਟ ਜੌਬ ਤਨਖਾਹ 1 ਮਹੀਨੇ ਦੀ 35000 ਲੜਕਾ ਕੋਈ ਨਿਸ਼ਾਨੀ ਕਰਦਾ ਸ਼ੁੱਧ ਵੈਸ਼ਨੂ ਹੈ ਮੰਗ ਲੜਕੀ ਵਧੀਆ ਪਰਿਵਾਰਤ ਹੋਵੇ ਲੜਕੀ ਨੇ ਪਲੱਸ 2 ਜਾਂ ਬੀਏ ਜਾਂ ਇਸ ਤੋਂ ਜ਼ਿਆਦਾ ਪੜਾਈ ਕੀਤੀ ਹੋਵੇ ਲੜਕੀ ਮੈਰਾਸੀ ਇੱਕ ਕਾਸਟ ਤੋਂ ਹੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਉਮਰ 25 ਸਾਲ ਜ਼ਿਲ੍ਹਾ ਪਟਿਆਲਾ ਕਾਸਟ ਜਟ ਸਿੱਖ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਲੜਕਾ ਆਰਮੀ ਵਿੱਚ ਹੈ ਲੜਕੇ ਨੂੰ 12 ਕਿੱਲੇ ਜ਼ਮੀਨ ਆਉਂਦੀ ਹੈ ਮੰਗਨ ਨੂੰ ਵਧੀਆ ਪਰਿਵਾਰ ਤੋਂ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਸਿਰਫ ਜਟ ਸਿੱਖੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸੰਦੀਪ ਫਲੋਰਾ ਰਿਸ਼ੂ ਉਮਰ 27 ਸਾਲ ਕਾਸਟ ਫਲੋਰਾ ਕੱਦ 6 ਫੁੱਟ 3 ਇੰਚ bizness ਕੈਨੇਡਾ ਕੰਮ ਸਟਡੀ ਲੜਕਾ ਸਟਡੀ bizness ਮੈਨੇਜਮੈਂਟ ਇਹਨਾਂ ਨੇ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਇਹਨਾਂ ਦੇ ਮਾਤਾ ਪਿਤਾ ਜਰਮਨੀ ਵਿੱਚ ਨੇ ਲੜਕਾ ਜਰਮਨੀ ਵਿੱਚ ਸਿਟੀਜ਼ਨ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਸਮਾਰਟ ਐਜੂਕੇਟਿਡ ਵਾਲੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 6 ਜਾਂ 5 ਫੁੱਟ 7 ਇੰਚ ਤੋਂ ਹੋਵੇ ਉੱਪਰ ਹੋਵੇ ਇਹਨਾਂ ਨੂੰ ਸੁਨਿਆਰੇ ਜਾਂ ਰਾਮਗੜੀ ਕਾਸਟ ਵਾਲੀ ਸੰਪਰਕ ਕਰ ਸਕਦੇ ਨੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਜੱਟ ਸਿੱਖ ਗੋਤ ਬਰਾੜ ਉਮਰ 25 ਸਾਲ ਕੱਦ 5 ਫੁੱਟ 8 ਇੰਚ ਕੰਮ ਸਟੂਡੈਂਟ ਮਕੈਨੀਕਲ ਆਸਟ੍ਰੇਲੀਆ ਵਿੱਚ ਦੁਕਾਨ ਮਕੈਨਿਕ ਦੀ ਮਾਤਾ ਪਿਤਾ ਹਨ ਪਿਤਾ ਖੇਤੀਬਾੜੀ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਇਹਨਾਂ ਦੇ ਤਿੰਨ ਭੈਣਾਂ ਨੇ ਭੈਣਾਂ ਮੈਰਿਡ ਨੇ ਪਤਾ ਜੈਤੋ ਜ਼ਿਲ੍ਹਾ ਫਰੀਦਕੋਟ ਲੜਕਾ ਤਲਾਖਸ਼ਾ ਹੈ ਜੀ ਮੰਗ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਆਸਟ੍ਰੇਲੀਆ ਜਾਣ ਦੀ ਚਾਹਵਨ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਜੱਟ ਸਿੱਖੀ ਹੋਵੇ ਕੱਦ 5 ਫੁੱਟ 10 ਇੰਚ ਜਨਮ 21 2006 ਜ਼ਿਲ੍ਹਾ ਤਰਨਤਨ ਸਾਹਿਬ ਪੜਾਈ ਬੀ ਫਾਰਮੇਸੀ ਡਿਗਰੀ ਕਰ ਰਿਹਾ ਹੈ ਮੰਗ ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਨੇ ਡਾਕਟਰੀ ਦੀ ਐਡਮਿਸ਼ਨ ਲੈਣ ਵਾਸਤੇ ਟੈਸਟ ਕਲੀਅਰ ਕੀਤਾ ਹੋਵੇ ਜਾਂ ਡਿਗਰੀ ਕਰ ਰਹੀ ਹੋਵੇ ਜਾਂ ਡਿਗਰੀ ਕੀਤੀ ਹੋਵੇ ਤੇ ਲੜਕੀ ਵਿਦੇਸ਼ ਜਾਣਾ ਚਾਹੁੰਦੀ ਹੋਵੇ ਤਾਂ ਲੜਕੇ ਵਾਲਿਆਂ ਵੱਲੋਂ ਵਿਦੇਸ਼ ਵੀ ਭੇਜ ਦਿੱਤਾ ਜਾਵੇਗਾ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਗੋਲਡ ਸਮਿਥ ਮੀਆ ਰਾਜਪੂਤ ਗੋਤ ਕਰਵਲ ਜਨਮ 13/8/2000 ਕੱਦ 5 ਫੁੱਟ 10 ਇੰਚ ਲੜਕਾ ਸ਼ੁੱਧ ਵੈਸ਼ਨੂ ਹੈ ਜੌਬ ਗਵਰਨਮੈਂਟ ਜੌਬ ਇਨ ਕੈਨੇਡਾ 에ਅਰਲਾਈਨਸ 에어ਪੋਰਟ ਲੜਕਾ ਕੈਨੇਡਾ ਵਿੱਚ ਪੀਆਰ ਹੈ ਪਿਤਾ ਰਿਟਾਇਰਡ ਨੇ ਪੰਜਾਬ ਐਜੂਕੇਸ਼ਨ ਗਵਰਨਮੈਂਟ ਜੌਬ ਤੋਂ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਗਵਰਨਮੈਂਟ ਜੌਬ ਇਨ ਕੈਨੇਡਾ ਜ਼ਿਲ੍ਹਾ ਫਰੀਦਕੋਟ ਮੰਗ ਲੜਕੀ ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ ਲੜਕੀ ਵੈਲ ਐਜੂਕੇਟਿਡ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਪ੍ਰਭਜੋਤ ਸਿੰਘ ਜਨਮ 24/9/1993 ਕੱਦ 5 ਫੁੱਟ 7 ਇੰਚ ਕਾਸਟ ਚੜ੍ਹਸੀ ਪੜਾਈ ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਜ਼ਮੀਨ ਢਾਈ ਕਿੱਲੇ ਪਤਾ ਜ਼ਿਲ੍ਹਾ ਨਮਾਸ਼ਹਿਰ ਸਾਈਡ ਇਨਕਮ 20000 ਮਹੀਨਾ ਭਰਾ ਕੋਈ ਨਹੀਂ ਇੱਕ ਪੈਨ ਮੈਰਿਡ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਮੰਗ ਲੜਕੀ ਅਮਰਤਾਰੀ ਹੋਵੇ ਜਾਂ ਅਮਰ ਸ਼ਖੰਦੀ ਇੱਛਾ ਰੱਖਦੀ ਹੋਵੇ ਚਾਹੇ ਲੜਕੀ ਘੱਟ ਪੜ੍ਹੀ ਲਿਖੀ ਹੋਵੇ ਲੜਕੀ ਸੋਹਣੀ ਹੋਵੇ ਜੱਟ ਕਾਸਟ ਨੂੰ ਪਹਿਲਾ ਬਾਕੀ ਕਿਸੇ ਉੱਚ ਜਾਤੀ ਦੀਆਂ ਲੜਕੀਆਂ ਨਾਲ ਸੰਪਰਕ ਕਰ ਸਕਦੀਆਂ ਨੇ ਇਹਨਾਂ ਦੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸੇਵਾਦਾਸ ਕੱਤ 5 ਫੁੱਟ 4 ਇੰਚ ਜਨਮ 30 11 1994 ਪੜਾਈ ਐਮਏ ਇੰਗਲਿਸ਼ ਮਾਤ ਕਾਸਟ ਮਹਿਰਾ ਕਸ਼ਯਪ ਰਾਜਪੂਤ ਮਹਿਰਾ ਗੋਤ ਗੋਦਰਾ ਪਿਤਾ ਰਿਟਾਇਰਡ ਰੇਲਵੇ ਮਾਤਾ ਹਾਊਸ ਵਾਈਫ ਨੇ ਇਹਨਾਂ ਦੇ ਚਾਰ ਭਰਾ ਮੈਰਿਡ ਨੇ ਦੋ ਭੈਣਾਂ ਮੈਰਿਡ ਨੇ ਪਤਾ ਪੰਗਾਲਾ ਤਹਿਸੀਲ ਮਕੇਰੀਆ ਜ਼ਿਲ੍ਹਾ ਹੁਸ਼ਿਆਰਪੁਰ ਕਮ ਕਲਰਕ ਕੋਟ ਦਸੂਹਾ ਸਰਕਾਰੀ ਨੌਕਰੀ ਕਰਦੇ ਨੇ ਮੰਗ ਇਹਨਾਂ ਨੂੰ ਵਧੀਆ ਪੜ੍ਹੇ ਲਿਖੀ ਸੋਹਣੀ ਸੁਨੱਖੀ ਘਰੇਲੂ ਲੜਕੀ ਚਾਹੀਦੀ ਹੈ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਜਟ ਸਿੱਖ ਸੋਹਣਾ ਸੁਨੱਖਾ ਲੜਕਾ ਜਨਮ 1999 ਕੱਦ 5 ਫੁੱਟ 7 ਇੰਚ ਗੋਤ ਸ਼ੀਨਾ ਪਤਾ ਨਿਊ ਚੰਡੀਗੜ੍ਹ ਪੜਾਈ ਬੀਟਾ ਕੰਪਿਊਟਰ ਸਾਇੰਸ ਕਮ ਸੌਫਟਵੇਅਰ ਇੰਜੀਨੀਅਰਿੰਗ ਜਰਮਨ ਵਿੱਚ ਵਰਕ ਪਰਮਿਟ ਤੇ ਨੇ ਮੰਗ ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਲੜਕੀ ਇਹਨਾਂ ਦੇ ਬਰਾਬਰ ਦੀ ਪੜ੍ਹੀ ਲਿਖੀ ਜਰਮਨ ਕੈਨੇਡਾ ਅਮਰੀਕਾ ਆਸਟ੍ਰੇਲੀਆ ਯੂਕੇ ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦੀ ਹੈ ਇਹਨਾਂ ਦੇ ਏਰੀਏ ਦੇ 60-70 ਕਿਲੋਮੀਟਰ ਨੇੜੇ ਦੇ ਇਲਾਕੇ ਨੂੰ ਪਹਿਲਾ ਇਹਨਾਂ ਦੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਅਨਿਲ ਕੁਮਾਰ ਕਾਸ ਰਵਿਦਾਸੀਆ ਉਮਰ 34 ਸਾਲ ਪਤਾ ਗੁਰਦਾਸਪੁਰ ਕੰਮ ਕਬੈਟ ਵਿੱਚ ਇਲੈਕਟ੍ਰੀਸ਼ੀਅਨ ਦਾ ਤਨਖਾਹ 50000 ਮਹੀਨਾ ਪਰਿਵਾਰ ਵਿੱਚ ਦੋ ਭੈਣਾਂ ਮੈਂ ਪਰਿਵਾਰ ਵਿੱਚ ਦੋ ਭਰਾ ਮੈਰਿਡ ਨੇ ਅਲੱਗ ਨੇ ਦੋ ਭੈਣਾਂ ਮੈਰਿਡ ਨੇ ਮਾਤਾ ਪਿਤਾ ਨੇ ਮੰਗ ਇਹਨਾਂ ਨੂੰ ਗਰੀਬ ਘਰ ਦੀ ਲੜਕੀ ਚਾਹੀਦੀ ਆ ਭਾਵੇਂ ਤੁਲਾਕਸ਼ਾ ਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਕੋਈ ਜਾਤੀਬੰਦਨ ਨਹੀਂ ਇਹਨਾਂ ਦੇ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 1 ਜਨਵਰੀ 2002 ਕਾਸਟ ਜੱਟ ਸਿਕ ਗੋਤ ਸਿੱਧੂ ਕੱਦ 6 ਫੁੱਟ 1 ਇੰਚ ਪੜ੍ਹਾਈ ਪਲੱਸ 2 ਨਾਨ ਮੈਡੀਕਲ ਇੰਡੀਆ ਤੋਂ ਇਲੈਕਟ੍ਰੀਕਲ ਅਤੇ ਇਲੈਕਟ੍ਰੋਨਿਕ ਦੀ ਇੰਜੀਨੀਅਰਿੰਗ ਕੈਨੇਡਾ ਤੋਂ ਕੰਮ ਕੈਨੇਡਾ ਪੀਆਰ ਅਤੇ ਜੋਬ ਪਤਾ ਰਾਮਪੁਰਾ ਫੂਲ ਪਟੰਡਾ ਜਮੀਨ ਉੱਨੇ ਕਿਲੇ ਹਾਵਰ ਉਰਤੇ ਮੰਗ ਲੜਕੀ ਪੜੀ ਲਿਖੀ ਵੀਐਸ ਨਰਥਿੰਗ ਕੀਤੀ ਹੋਵੇ ਚਾਹੀਦੀ ਹੈ ਜੀ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਕਾਸਟ ਜਰ ਸਿੱਖ ਗੋਤਰਾਏ ਜਨਮ ਮਈ 1967 ਕੱਦ 5 ਫੁੱਟ 7 ਇੰਚ ਪੜਾਈ ਪਲੱਸ 2 ਪਤਾ ਗੁਰਾਇਆਂ ਜ਼ਿਲ੍ਹਾ ਜਲੰਧਰ ਇਹਨਾਂ ਦਾ 1991 ਤੋਂ ਪਿੰਡ ਵਿੱਚ ਇੱਕ ਆਪਣਾ ਹੈਲਥ ਕਲੀਨਿਕ ਹੈ ਇਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ ਇਹਨਾਂ ਦੇ ਇੱਕ ਲੜਕਾ ਤੇ ਲੜਕੀ ਹਨ ਦੋਨੋਂ ਕੈਨੇਡਾ ਵਿੱਚ ਸੈੱਟ ਨੇ ਮਾਂਗੇ ਇਹਨਾਂ ਨੂੰ 47 ਤੋਂ 53 ਸਾਲ ਤੱਕ ਦੀ ਵਿਧਵਾ ਅਤੇ ਬਿਨਾਂ ਬੱਚੇ ਤੋਂ ਔਰਤ ਜੋ ਕਿ ਆਪਣਾ ਘਰ ਮੰਨ ਕੇ ਸਮਝ ਕੇ ਘਰ ਨੂੰ ਸਾਫ਼ ਖਾਣਾ ਪੀਣਾ ਵਧੀਆ ਬਣਾਉਣ ਤੇ ਆਪ ਸਾਫ਼ ਰਹਿਣ ਦੀ ਆਦਤ ਸੁਭਾਅ ਵਾਲੀ ਹੋਵੇ। ਧਾਰਮਿਕ ਖਿਆਲਾਂ ਵਾਲੀ ਹੋਵੇ ਸਧਾਰਨ ਜਾਂ ਗਰੀਬ ਪਰਿਵਾਰ ਤੋਂ ਹੋਵੇ ਚਾਹੀਦੀ ਹੈ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਗੁਰਸਿੱਖ ਲੜਕਾ ਜੀ ਜਨਮ 15/12/1990 ਪੜ੍ਹਾਈ ਪਲੱਸ 2 ਡਿਪਲੋਮਾ ਕੱਦ 5 ਫੁੱਟ 5 ਇੰਚ ਕਾਸਟ ਸਿੱਖ ਖਤਰੀ। ਗੋਤ ਵੈਦ ਕਮ ਆਪਣੀ ਦੁਕਾਨ ਵੇਰਕਾ ਦੀ ਸਾਰੀ ਸਮਾਨ ਦੀ ਪਰਿਵਾਰ ਵਿੱਚ ਦੋ ਭਰਾ ਨੇ ਦੋਨੋਂ ਮੈਰਿਡ ਨੇ ਮਾਤਾ ਪਿਤਾ ਨੇ ਭੈਣ ਕੋਈ ਨਹੀਂ ਮੰਗੇ ਇਹਨਾਂ ਨੂੰ ਚੰਗੇ ਖਾਂਦਾਨ ਦੀ ਪੜ੍ਹੀ ਲਿਖੀ ਸਮਝਦਾਰ ਲੜਕੀ ਚਾਹੀਦੀ ਹੈ ਕੋਈ ਦਾਸ ਦੇਸ ਦੀ ਮੰਗ ਨਹੀਂ ਪਰਿਵਾਰ ਵੱਲੋਂ ਬਹੁਤ ਸਿੰਪਲ ਕਰਨਾ ਹੈ ਮੈਰਿਜ ਗੁਰੂ ਵਾਲੇ ਫੋਨ ਨਾ ਕਰਨ ਜੀ ਇਹਨਾਂ ਨੂੰ ਖੜਾ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 25 ਮਾਰਚ 1994 ਕੱਦ 5 ਫੁੱਟ 6 ਇੰਚ ਪੜਾਈ ਪਾਸਟੂ ਕਾਸਟ ਜੱਟ ਸਿਕ ਗੋਤ ਖੇਰਾ ਪਤਾ ਕਰਤਾਰਪੁਰ ਲੜਕਾ ਸਪੈਨ ਵਿੱਚ ਪੀਆਰ ਹੈ ਜੀ ਲੜਕਾ ਕੋਈ ਨਸ਼ਾ ਨਹੀਂ ਕਰਦਾ ਸ਼ੁੱਧ ਵੈਸ਼ਨੂ ਹੈ ਮੰਗ ਇਹਨਾਂ ਨੂੰ ਜੜ ਸਿੱਖ ਪਰਿਵਾਰ ਤੋਂ ਘਰੇਲੂ ਸਿੰਪਲ ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ ਲੜਕੀ ਲੁਧਿਆਣਾ ਜਲੰਧਰ ਕਪੂਰਥਲੇ ਏਰੀਆ ਤੋਂ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਜੋਦਾ ਸਿੰਘ ਉਮਰ 31 ਸਾਲ ਜ਼ਿਲ੍ਹਾ ਗੁਰਦਾਸਪੁਰ ਜ਼ਮੀਨ 2 ਕਿੱਲੇ ਕਾਸ਼ਟ ਜੜ ਸਿੱਖ ਲੜਕਾ 5 ਸਾਲ ਤੋਂ ਪੁਰਤਗਾਲ ਵਿੱਚ ਹੈ ਮੰਗ ਇਹਨਾਂ ਨੂੰ ਵਧੀਆ ਚੰਗੇ ਪਰਿਵਾਰ ਦੀ ਘਰ-ਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਮੰਗਣੀ ਇਹਨਾਂ ਦੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਸੁਨਿਆਰਾ ਕਾਸਟ ਦਾ ਲड़का ਜਨਮ ਫਰਵਰੀ 1976 ਕੱਦ 5 ਫੁੱਟ 5 ਇੰਚ ਪੜਾਈ ਡਿਗਰੀ ਇਨ ਇਲੈਕਟ੍ਰੀਕਲ ਜੌਬ ਸਰਕਾਰੀ ਨੌਕਰੀ ਲੈਕਚਰਰ ਵੋਕੇਸ਼ਨਲ ਇਲੈਕਟ੍ਰੀਕਲ ਸਕੂਲ ਨੇਮ ਸਕੂਲ ਆਫ ਨੈਮਿਨੇਸ਼ਨ ਮੰਡੀ ਫੂਲ ਆਰਾਮਕੁਲਾ ਲੜਕਾ ਤਲਾਖशुदा ਹੈ ਜੀ ਕੋਈ ਮੰਗ ਨਹੀਂ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ ਉਮਰ 35 ਤੋਂ 45 ਸਾਲ ਤੱਕ ਹੋਵੇ ਭਾਵੇਂ ਤਲਾਖਸ਼ੁਦਾជា ਵਿਧਵਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਕੋਈ ਜਾਤੀਵੰਤਾ ਨਹੀਂ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਪੀਪੀ ਸਿੰਘ ਜਨਮ 11/9/1993 ਐਟ ਜਲੰਧਰ ਕੱਦ 6 ਫੁੱਟ ਸਮਾਰਟ ਹੈਂਡਸਮ ਫਾਰਮ ਮੈਨੇਜਰ ਪੀਆਰ ਵੈਲ ਸੈਟਲ 13 ਇਅਰ ਇਨ ਨਿਊਜ਼ੀਲੈਂਡ ਐਜੂਕੇਟਿਡ ਇਨ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਗ੍ਰੈਜੂਏਟ ਲੇਵਲ 5 ਇਨ ਡੈਰੀ ਫਾਰਮ ਐਗਰੀਕਲਚਰ नो ड्रिंकिंग नो स्मोकिंग नो माघलिक फादर ई एक्स-एसएम रिटायर्ड जेसीयू फ्रॉम आर्मी ਐਂਡ ਪਾਸਪੋਰਟ ਆਫਿਸ ਮਦਰ ਹੋਮ ਮੇਕਰ ਵਾਲੀਬॉल ਗੇਮ ਕੋਚ ਐਂਡ ਪਲੇਅਰ अर्ली ਮੈਰਿਜ ਵੈਲ এডਿਕੇਟਿਡ ਪ੍ਰਿਟੀ ਫੇਅਰ ਸਲਿਮ ਜੰਗਲਨ ਮੈਰਿਡ ਫਾਰ ਇਨੋਸੈਂਟ ਪੇਪਰ ਡੀਓਸੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਚਰਨਜੀਤ ਸਿੰਘ ਸਹੋਤਾ ਉਮਰ 50 ਸਾਲ ਪਿੰਡ ਕੋਟਸ ਦੀ ਕਾਲਾ ਸਿੰਘਾ ਰੋਡ ਜ਼ਿਲ੍ਹਾ ਚਲੰਦਰ ਇਹਨਾਂ ਦੇ ਤਿੰਨ ਬੱਚੇ ਨੇ ਦੋ ਲੜਕੇ ਤੇ ਇੱਕ ਲੜਕੀ ਨੇ ਲੜਕੀ ਦਾ ਵਿਆਹ ਹੋ ਗਿਆ ਹੈ ਇੱਕ ਲੜਕਾ ਦੁਬਈ ਵਿੱਚ ਹੈ ਇਹ ਛੋਟੇ ਲੜਕੇ ਦੀ ਕੈਨੇਡਾ ਦੀ ਫਾਈਲ ਲਗਾਈ ਹੋਈ ਹੈ ਕਾਸਟ ਮਜਵੀ ਸਿੱਖ ਕਮਰਾਜ ਮਿਸਤਰੀ ਠੇਕੇਦਾਰ ਇਹਨਾਂ ਦੀ ਵਾਈਫ ਦੀ ਡੈਥ 2010 ਵਿੱਚ ਹੋ ਗਈ ਹੈ ਇਹ ਮੰਗ ਇਹਨਾਂ ਨੂੰ ਗਰੀਬ ਘਰ ਦੀ 40 ਤੋਂ 45 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਵਾਲੀ ਚਾਹੀਦੀ ਹੈ ਇਹਨਾਂ ਘਰ ਦੇ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਗੁਰਪ੍ਰੀਤ ਸਿੰਘ ਉਮਰ 35 ਸਾਲ ਪੜ੍ਹਾਈ 8 ਪਾਸ ਗੋਤ ਸੰਿਆਸੀ ਕਾਸਟ 바ਵਾ ਕੱਦ 5 ਫੁੱਟ 8 ਇੰਚ ਇਹਨਾਂ ਦੇ ਮਾਤਾ ਪਿਤਾ ਹਨ ਪਿਤਾ ਠੇਕੇਦਾਰ ਦਾ ਕੰਮ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਤੇ ਤਿੰਨ ਭਰਾ ਨੇ ਦੋ ਭੈਣਾਂ ਮੈਰਣ ਨੇ ਅਤੇ ਇੱਕ ਭਰਾ ਮੈਰਾ ਡਾ ਇਹਨਾਂ ਦਾ ਕਮਰਾਜ ਗਿਰੀ ਠੇਕੇਦਾਰੀ ਦਾ ਹੈ ਇਹਨਾਂ ਦੇ ਦੋ ਕੋਠੀਆਂ ਨੇ ਪਤਾ ਬਹੀਲਾ ਜ਼ਿਲ੍ਹਾ ਬਰਨਾਲਾ ਮੰਗ ਇਹਨਾਂ ਨੂੰ ਗਰੀਬ ਕਰਦੀ ਸਿੰਪਲ ਕੁੜੀ ਘਰ ਸੰਭਾਲਣ ਵਾਲੀ ਚਾਹੀਦੀ ਹੈ ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਪਰ ਮਜਬੂਰੀ ਸਿੱਖਾਂ ਦੀ ਨਾ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ